ਵਧੀਆ ਲੱਗਿਆ ਤਾਂ ਤਾੜੀ ਜ਼ਰੂਰ ਮਾਰ ਦਿਓ। ਸੋ ਗੱਲ ਕਰਨ ਲੱਗੇ ਆ ਵੀ ਬਾਈ ਚਮਕੌਰ ਦੀ। ਬਾਈ ਚਮਕੌਰ ਕਹਿੰਦਾ ਵੀ ਮੈਂ ਬਹੁਤ ਤੇਜ਼ ਐ, ਤੇ ਗਾਹਾਂ ਭਰਜਾਈ ਕਹਿੰਦੀ ਮੈਂ ਵੀ ਬਹੁਤ ਤੇਜ਼ ਐ। ਇਹਨੇ ਕੀ ਕਰਿਆ ਬਈ, ਗੱਡੀ ਲਿਆਂਦੀ, ਇਹਨੇ ਗੱਡੀ ਲਿਆਂਦੀ, ਕਹਿੰਦਾ ਵੀ ਗੱਡੀ ਤੇ ਜਾਣਾ ਹੋਊਗਾ, ਸਵੇਰੇ ਕੱਪੜਾ ਮਾਰਨਾ ਪਊਗਾ, ਧੋਣੀ ਪਊਗੀ, ਕਿਉਂ ਨਾ ਆਪਾਂ ਇਹਦੇ ਨਾਂ ਕਰਵਾ ਦਿੰਦੇ ਆ। ਇਹਨੇ ਗੱਡੀ ਭਾਈ ਉਹਦੇ ਨਾਂ ਕਰਵਾਤੀ, ਕਹਿੰਦਾ ਲੈ ਗੱਡੀ ਕਰਾਤੀ ਤੇਰੇ ਨਾਂ, ਤੇ ਹੁਣ ਇਹਨੂੰ ਧੋਣਾ ਤੇ ਸਾਫ਼ ਕਰਨਾ ਤੇਰੀ ਜ਼ਿੰਮੇਵਾਰੀ ਹੈ। ਕਹਿੰਦੀ ਵੀ ਠੀਕ ਹੈ। ਉਹ ਇੱਕ ਦਿਨ ਸਵੇਰੇ ਸਵੇਰੇ ਗਿਆ, ਮੈਂ ਕਿਹਾ ਬਾਈ ਚਮਕੌਰ ਆ ਕੀ, ਵੀ ਉਹ ਕਿਵੇਂ ਗੱਡੀ ਧੋਈ ਜਾਂਦੇ ਆ? ਕਹਿੰਦਾ ਆਪਾਂ ਨੇ ਬਹੁਤ ਸਕੀਮ ਖੇਡੀ ਆ। ਮੈਂ ਕਿਹਾ ਕੀ? ਕਹਿੰਦਾ ਆਪਾਂ ਗੱਡੀ ਇਹਦੇ ਨਾਂ ਕਰਾਤੀ, ਤੇ ਕਹਿੰਦਾ ਹੁਣ ਇਹ ਆਪੇ ਕੱਪੜਾ ਮਾਰਦੀ ਆ, ਆਪੇ ਧੋਂਦੀ ਆ, ਆਪਾਂ ਜਿੱਧਰ ਜਾਣਾ ਬਹਿ ਕੇ ਤੁਰ ਜੀਦਾ। ਮੈਂ ਕਿਹਾ ਵੀ ਆਹ ਕੀ ਗੱਲ? ਜਦੋਂ ਮੈਂ ਉੱਧਰ ਪੁੱਛਿਆ, ਕਹਿੰਦੀ ਜੇ ਇਹ ਤੇਜ਼ ਆ ਤਾਂ ਮੈਂ ਕਿਹੜਾ ਘੱਟ ਹੈ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੀ ਮੈਂ ਇੱਕ ਦਿਨ ਸਾਰੇ ਰਸੋਈ ਦੇ ਭਾਂਡੇ ਚੱਕੇ, ਸਾਰਿਆਂ ਦੇ ਨਾਂ ਇਹਦਾ ਲਿਖਾ ਲਿਆ। ਕਹਿੰਦੀ ਹੁਣ ਰਸੋਈ ਵਾਲੇ ਭਾਂਡੇ ਇਹ ਧੋਂਦਾ ਹੁੰਦਾ, ਕਹਿੰਦੀ ਮੈਨੂੰ ਵੀ ਕੋਈ ਫਿਕਰ ਨਹੀਂ। ਸੋ ਕਈ ਵਾਰੀ ਇਹ ਹੁੰਦਾ ਕਿ ਅਕਸਰ ਜਿਹੜੇ ਅਸੀਂ ਕੰਮ ਨਹੀਂ ਵੀ ਕਰੇ ਹੁੰਦੇ ਨਾ, ਉਹ ਵੀ ਸਾਡੇ ਸਿਰ ਮਹਿਕਮਾ ਪਾ ਦਿੰਦਾ। ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਮਹਿਕਮਾ ਪਾਉਂਦਾ। ਇੱਕ ਵਾਰੀ ਕੀ ਹੋਇਆ ਵੀ ਚਾਣਚੱਕ ਮਤਲਬ ਕਿ ਨਾਕੇ ਤੇ ਫੜ ਲਿਆ, ਕਹਿੰਦੇ ਵੀ ਇਹਨੂੰ ਥਾਣੇ 'ਚ ਲੈ ਜਾਓ, ਫਲਾਨੀ ਚੋਰੀ ਨਹੀਂ ਲੱਭੀ। ਲਓ ਜੀ ਥਾਣੇ 'ਚ ਲੈ ਜਾਂਦੇ ਆ, ਕਹਿੰਦੇ ਵੀ ਮੁਨਸ਼ੀ ਨੂੰ ਪੁੱਛਦਾ ਥਾਣੇਦਾਰ ਵੀ, ਕਹਿੰਦਾ ਕਿ ਆਹ ਚੋਰੀ ਲੱਭੀ? ਕਹਿੰਦਾ ਨਾ ਜੀ। ਕਹਿੰਦਾ ਬੰਦਾ ਫੜ ਕੇ ਲਿਆਂਦਾ, ਕਹਿੰਦਾ ਪਾ ਦੇ ਇਹਦੇ ਤੇ। ਮੈਂ ਕਿਹਾ ਪਾ ਦਿਓ ਭਾਈ, ਹੁਣ ਫਸਿਆ ਤਾਂ ਹੁਣ ਕਹੀਏ ਕੀ। ਉਦੋਂ ਨੂੰ ਦੂਜੇ ਪਾਸਿਓਂ ਆਏ, ਕਹਿੰਦੇ ਵੀ ਉਹ ਫਲਾਨੇ ਪਿੰਡ, ਕਹਿੰਦਾ ਆਖੇ ਇੱਕ ਠੱਗੀ ਜਿਹੀ ਮਾਰ ਗਿਆ ਸੀ, ਉਹ ਬੰਦਾ ਲੱਭਿਆ? ਕਹਿੰਦੇ ਲੱਭਿਆ ਨਹੀਂ। ਕਹਿੰਦੇ ਉਹ ਬੰਦਾ ਲਿਆਂਦਾ, ਉਹ ਵੀ ਕੇਸ ਇਹਤੇ ਪਾ ਦਿਓ। ਤੀਜਾ ਇੱਕ ਹੋਰ ਕਾਂਡ ਹੋ ਗਿਆ, ਕਹਿੰਦਾ ਵੀ ਉਹ ਬੰਦਾ ਲੱਭਿਆ? ਕਹਿੰਦੇ ਨਹੀਂ ਲੱਭਿਆ। ਕਹਿੰਦਾ ਉਹ ਵੀ ਆ ਮੱਲ੍ਹੀ ਤੇ ਪਾ ਦਿਓ। ਇੰਨੇ ਨੂੰ ਇੱਕ ਬੰਦਾ ਮੁਲਾਜ਼ਮ ਹੈ ਜਿਹੜਾ, ਉਹ ਡੱਬਾ ਲੱਡੂਆਂ ਦਾ ਚੱਕੀ ਆਵੇ ਤੇ ਕਹਿੰਦੇ ਜੀ ਆਹ ਲਓ ਜੀ ਲੱਡੂ। ਕਹਿੰਦੇ ਕਾਹਦੇ? ਕਹਿੰਦੇ ਥਾਣੇਦਾਰ ਸਾਹਿਬ ਦੇ ਮੁੰਡਾ ਹੋਇਆ। ਉਹ ਮੈਂ ਕਿਹਾ ਭਰਾਵਾ ਬਿਨਾਂ ਪੁੱਛੇ ਇਹ ਵੀ ਕੇਸ ਮੇਰੇ ਤੇ ਪਾ ਦਿਓ, ਕਾਹਨੂੰ ਐਵੇਂ ਕੁੱਟ ਕੇ ਪਾਉਣਾ। ਸੋ ਗੱਲ ਅਗਲੀ ਕਰਨ ਲੱਗਿਆ ਤੇ ਮੇਰੀ ਸਭ ਤੋਂ ਪਹਿਲੀ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਲਾਲੇ ਨੂੰ ਸੌਦੇ ਲਿਖਾਏ ਸੀ, ਤੇ ਉਹ ਸੌਦਿਆਂ ਦੀ ਲਿਸਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਵੀ ਸੇਠ ਦੀ ਦੁਕਾਨ ਤੇ ਜਾਣਾ, ਮੈਂ ਕਿਹਾ ਸੇਠਾ ਸੌਦੇ ਲਿਖ ਕੇ ਰੱਖ, ਅੱਗੇ ਜਾਇਆ ਵਾਂ ਤੇ ਪਾ ਦੀਂ। ਕਹਿੰਦਾ ਲਿਖਾ। ਮੈਂ ਕਿਹਾ ਸੇਠਾ ਪਾਈਆ ਦੇ ਦੇ ਧਨੀਆ ਜੀਰਾ ਪੰਜ ਰੁਪਈਆਂ ਦੀ, ਗੂੰਦ ਕਤੀਰਾ ਦੋ ਰੁਪਈਆਂ ਦੀ, ਛੋਟੀ ਲਾਚੀ ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ ਚਾਰ ਚ ਪਾਉਣ ਨੂੰ ਦੇ ਦੀਂ ਸਿਰਕਾ, ਤੇ ਮੋਟੀ ਖੰਡ ਤੇ ਹਾੜਾ ਵੇੜੇ ਜਵੈਣ ਵਾਲੇ ਚੰਗੇ ਜਿਹੜੇ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਬ੍ਰੈਡ ਚਾਹ ਦੇ ਪਾ ਦੇ। ਦੇ ਦੇ ਸੌ ਤੇ ਲਾਚੀ ਦਾਣਾ ਦਰੀਆਂ ਵਾਲਾ, ਨਾਲੇ ਤਾਣਾ ਸੁੱਕੇ ਮੇਵੇ ਨਾਲ ਬਨਕਸ਼ਾ ਰਿਉੜੀ ਚੰਗੀ ਹੋਵੇ ਖਸਤਾ, ਤੇ ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ, ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦੇਈਂ ਚਾਰ ਦਾ। ਨਹਾਉਣ ਨੂੰ ਸਾਬਣ ਦੇ ਦੇ ਨਿਰਮਾ ਛੇਤੀ ਦੇ ਦੇ, ਲਾਵੀਂ ਚਿਰ ਕਿਲੋ ਕੁ ਪਾ ਦੀਂ ਦੇਸੀ ਘਿਓ ਦਾ, ਚੰਗਾ ਮੁਰੱਬਾ ਦੇ ਦੀਂ ਸਿਓ ਦਾ, ਤੇ ਮੂੰਗਫਲੀ ਗੁੜਗੱਚਕ ਨਾਲੇ ਕਿਲੋ ਕੁ ਪਾ ਦੀਂ ਛੋਲੇ ਕਾਲੇ ਚੰਗੇ ਪਾ ਦੀਂ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਤੋਂ ਤੋਲੇ।
ਆਟੇ ਦੀ ਥੈਲੀ ਕਿਲੋ ਕੁ ਮੈਦਾ ਪਹਿਲੀ ਵਾਲੀ ਜਮਾਤ ਦਾ ਕਹਿੰਦਾ ਪੰਜ ਰੁਪਏ ਦਹੀਂ ਛੁਹਾਰੇ ਸੌਦੇ ਕਰਕੇ ਪਾ ਦੀ ਸਾਰੇ, ਤੇ ਇੱਕ ਦਰਜਨ ਤੂੰ ਦੇ ਦੀ ਡੱਬੀਆਂ ਚਾਹ ਚ ਪਾਉਣ ਨੂੰ ਲੈਚੀਆਂ ਵੱਡੀਆਂ ਪਾਈਆ ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆਬੀਨ ਦੀਆਂ ਬੜੀਆਂ। ਇੱਕ ਝਾੜੂ ਦਾ ਰੀਟਾ ਚੱਪਲਾਂ ਦੋ ਜੋੜੇ ਨਾਲ ਦੇ ਦੀ ਬੱਦਲਾ ਪਾਈਆ ਨਿੰਬੂ ਲਸਣ ਦੀ ਗੰਢੀ ਸਕੈਸ਼ ਦੀ ਬੋਤਲ ਦੇ ਦੇ ਚੰਗੀ, ਤੇ ਦੋ ਕਿਲੋ ਪਰ ਚਨੇ ਕਾਬਲੀ ਮੂੰਗੀ ਮਸਰੀ ਦੀ ਦਾਲ ਵੀ ਕਾਸਟਿਕ ਸੋਡਾ ਮੀਟ ਮਸਾਲਾ ਤੇ ਹਰੀ ਸੰਦਾ ਚੰਗਾ ਤਾਲਾ। ਕਹਿੰਦਾ ਪੰਜਾਂ ਦੀ ਇੱਕ ਦੇ ਦੇ ਬਾਕਰ ਆਈਸਕ੍ਰੀਮ ਦਾ ਨਾਲੇ ਪਾਊਡਰ ਤੇ ਸਵਾ ਪੰਜਾਂ ਦੇ ਦਹੀਂ ਪਤਾਸੇ ਸੌਦੇ ਗਿਣ ਕੇ ਰੱਖਦੇ ਪਾਸੇ ਭੁਜਿਆ ਦੇ ਦੀ ਬੀਕਾਨੇਰੀ ਮਿੱਠੀਆਂ ਪਕੌੜੀਆਂ ਨਾਲੇ ਚ। ਥੋੜੀ ਸੇਠਾ ਕਰ ਲਾ ਕਾਲੀ ਦਵਾਤ ਰਹਿ ਗਈ ਇੱਕ ਸ਼ਾਹੀ ਦੀ ਕਾਲੀ ਤੇ ਨੀਲਾ ਥੋਥਾ ਫਰਨੈਲ ਦੀ ਗੋਲੀ ਡੱਬ ਵਾਲ ਦੀ ਖਲ ਦੀ ਬੋਰੀ ਕਲੌਂਜੀ ਦੇ ਨਾਲ ਸੱਤ ਨਿੰਬੂ ਦਾ। ਜਵਾਕਾਂ ਲਈ ਨਾਲ ਦਹੀਂ ਰੂੰਗਾ ਪਾਈਆ ਖਸਖਾ ਤੇ ਫਰਕੜੀ ਡੋਰ ਵਾਲੀ ਇੱਕ ਦਹੀਂ ਚਰਖੜੀ ਤੇ ਬੱਲਬ ਦਹੀਂ ਇੱਕ ਸੌ ਵਾਰ ਦਾ ਤੋਲਾ ਕੁ ਦੇ ਦੀ ਰੰਗ ਕਾਟ ਦਾ ਅੰਡਰਵੀਅਰ ਬਣਾਇਣ ਚਿੱਟੀ ਉਹ ਲਾਸਟ ਨਾ ਕਿਤੇ ਜਾਵੇ ਖਿੱਚੀ ਤੇ ਮੰਜਣ ਬੁਰਸ਼ੇ ਸੁਰਮਾ ਕਾਲਾ ਸੌਦਾ ਤਾਂ ਕੋਈ ਹੈ ਨਹੀਂ ਬਾਹਲਾ।
ਲੈ ਲੀਡ ਚੱਕ ਕੇ, ਲੀਡ ਲਈ ਚੱਕ ਕੇ ਲੀਡ। ਬਾਬਾ ਲੀਡ।
ਗੂਗਲ ਸਵਾਰੀ ਤੇ ਅਲਾ ਰੋਟ ਵੀ ਚੰਗੇ ਮਗ ਨਾਲ ਦਹੀਂ ਖਰੋਟ ਵੀ ਮੁਸ਼ਕਪੂਰ ਤੇ ਮੰਜੇ ਰੀਠੇ ਛੋਟਾ ਕੰਘਾ ਪਾਉਣ ਨੂੰ ਖੀਸੇ।
ਸਹੀ ਹੈ ਯਾਰ, ਉਹਦਾ ਆਡੀਓ 'ਚ ਹੀ ਪਾਣਾ ਪੈਣਾ।
ਕਹਿੰਦਾ ਸੁੱਕੇ ਔੜੇ ਸੁੰਡ ਤੇ ਇਮਲੀ ਸੌਦੇ ਪਾਉਣ ਤੋਂ ਪਹਿਲਾਂ ਗਿਣ ਨਾਈਸਲ ਦਾ ਵਿੱਚ ਪਾਊਡਰ ਲਾ ਲਾ ਸਵਾ ਕੁ ਮੀਟਰ ਰੀਬਨ ਕਾਲਾ ਸਿਰ ਦੀਆਂ ਸੂਈਆਂ ਦਾ ਇੱਕ ਪੱਤਾ ਪੇਪਰ ਦੇਣ ਵਾਲਾ ਇੱਕ ਫੱਟਾ ਤੇ ਬਾਲ ਪੈਨ ਤੇ ਪੈਨਸਲ ਕਾਲੀ ਬੈਟਰੀ ਦੇ ਦੇ ਸੈੱਲਾਂ ਵਾਲੀ।
ਉਹਦੀ ਆਡੀਓ ਚ ਪਾਉਣਾ। ਸਹੀ ਨਹੀਂ। ਉਹ ਲੀਡ ਲਈ, ਲੀਡ ਚੱਕ ਕੇ।
ਲਾਈਨਦਾਰ ਦੇ ਹਿਸਾਬ ਦੀ ਕਾਪੀ ਬਿਸ਼ਰੀ ਲੱਗਦਾ ਰਹਿ ਗਈ ਬਾਕੀ। ਸਟੋਵ ਪਿੰਡ ਤੇ ਨਾਲੇ ਬਰਨਰ ਰਾਜਮਾ ਤੇ ਕਿਲੋ ਹਰਾ ਅਨਾਰਦਾਨਾ ਤੇ ਪਿਸਤਾ ਸੌਂਗੀ ਚੀਜ਼ ਕੋਈ ਨਾ ਲਾ ਦੀ ਮਹਿੰਗੀ। ਕਹਿੰਦਾ ਬੂਏ ਬਲੇਡ ਤੇ ਰੀਲ ਚਿੱਟੀ ਚੰਗੀ ਕਰਦੇ ਕਿ ਦੇ ਦੇ ਤਿੱਖੀ ਗਊ ਮਾਰਤਾ ਨੀਲ ਦੀ ਡੱਬੀ ਮੋਮਬੱਤੀ ਨੂੰ ਦੇ ਦੇ ਵੱਡੀ ਤੇ ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ ਆ ਜਾਏਗੀ ਮੈਨੂੰ ਕੱਢਦਾ ਅੱਖੀਆਂ ਜਵਾਕਾਂ ਲਈ ਖਿਰਦੋ ਆਪੀ ਬਾਕੀ ਸਮਾਨ ਤੂੰ ਪੜਦਾ ਆਪੀ। ਹਰੇ ਮਟਰਾਂ ਡੱਬਾ ਨਾਲੇ ਬਾਣ ਮੰਜੇ ਦਾ ਦੌਣ ਵੀ ਨਾਲੇ ਸਵਾ ਇੰਚੀਆਂ ਦੇਈ ਮੇਖਾਂ ਰਹਿ ਜਾਣਗੀਆਂ ਕੋਈ ਸੌਦਾ ਦੇਖਾਂ। ਓਏ ਅਲਸੀ ਦੇ ਨਾਲ ਤਿਲ ਵੀ ਕਾਲੇ ਬੁਰਸ਼ ਦੇ ਇੱਕ ਲਾਉਣ ਨੂੰ ਜਾਲੇ ਅਗਰਬੱਤੀਆਂ ਧੂਫ ਦੀ ਡੱਬੀ ਵੇਖੀ ਕਿਤੇ ਨਾ ਮਾਰ ਕੇ ਠੱਗੀ। ਪੈਨਸਲ ਤਰਾਸ਼ ਤੇ ਦਹੀਂ ਜਮੈਟਰੀ ਪੰਜ ਰੁਪਈਆ ਦੀ ਦਹੀਂ ਟਾਟਰੀ ਰਬੜ ਸੈੱਟ ਦੀ ਢਾਉਣ ਨੂੰ ਅੱਖਰ ਥੋੜੇ ਲਿਖ ਲੈ ਭੋਜ ਤੋਂ ਪੱਤਰ ਤੇ ਟਿੱਚ ਬਟਨ ਤੇ ਦੇ ਦੀ ਹੁੱਕਾ ਚੰਗੇ ਪੀਸ ਨਾਲ ਦੇ ਦੀ ਜਿੱਪਾਂ ਮਿੱਠਾ ਸੋਡਾ ਰਸਨਾ ਦੀ ਡੱਬੀ ਤੇ ਬੂਟ ਪਾਲਿਸ਼ ਲਈ ਚੰਗੀ ਡੱਬੀ ਸੂਈ ਕੰਧੂਈ ਤੇ ਪਰਦਾ ਲੱਛਾ ਦਸ ਗ੍ਰਾਮ ਨੂੰ ਦੇ ਦੀ ਕੱਥਾ। ਸਾਬੂਦਾਨਾ ਕਲਮੀ ਸ਼ੋਰਾ ਜਰਦਾ ਬੇਸਣ ਦਾਤਣ ਕੌੜਾ ਸਾਬਤ ਮੂੰਗੀ ਤਲੇ ਹੋਏ ਛੋਲੇ ਉਹ ਲਿਖ ਲੈ ਸੌਦੇ ਜੋ ਵੀ ਬੋਲੇ ਕਿਲੋ ਸ਼ੱਕਰ ਕਿਲੋ ਗੁੜ ਬਈ ਤੇ ਰਹਿ ਨਾ ਜਾਵੇ ਸੇਠਾ ਥੁੜ ਬਈ। ਇੱਕ ਨਿਸ਼ਾਦਰ ਸੂਜੀ ਪਾ ਦੀ ਸੌਦਾ ਨਾ ਕੋਈ ਮਹਿੰਗਾ ਲਾ ਦੀ ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀ ਕਰੀ ਨਾ ਧੋਖਾ ਤੇ ਛੇਤੀ ਪਾ ਦੀ ਚਾਵਲ ਸੇਲਾ ਟਾਈਮ ਕੋਲ ਹੈ ਨਹੀਂ ਵਿਹਲਾ।
ਹੁਣ ਸਹੀ ਆ, ਹੁਣ ਠੀਕ ਹੈ ਨਾ?
ਆਹੀ ਸਮਾਨ ਹੁਣ ਪਾ ਦੇ ਚੱਲ ਤੂੰ ਫੇਰ ਵੇਖਾਂਗੇ ਬਾਕੀ ਕੱਲ ਨੂੰ ਤੇ ਸੌਦੇ ਲੈ ਜੂ ਕੱਲ ਨੂੰ ਬਾਕੀ ਸ਼ਮਸ਼ੇਰ ਮੱਲ੍ਹੀ ਨੂੰ ਦਿਓ ਜੇ ਮਾਫੀ। ਲਓ।